ਜੋ ਰੇਟ ਤੁਹਾਨੂੰ ਦੱਸਿਆ ਗਿਆ, ਸੇਮ ਰੇਟ ਦਿੱਤਾ ਜੀ। ਜੋ ਵੀਡੀਓ 'ਚ ਰੇਟ ਦਿੱਤਾ ਗਿਆ, ਉਹੀ ਰੇਟ ਦਿੱਤਾ ਜੀ।
ਸੇਮ।
ਬਿੱਲ ਕੱਟ ਕੇ ਨਾਲ ਦਿੱਤਾ ਜੀ। ਜੀ ਐਸ ਟੀ ਨਾਲ ਉੱਪਰ ਲਾ ਕੇ ਦਿੱਤੀ ਹੈ। ਕੋਈ ਉਹਦੇ ਵਿੱਚ ਕੋਈ ਰੇਟ ਦੇ ਵਿੱਚ ਵਾਧਾ ਕੁਛ ਨਹੀਂ ਕੀਤਾ ਗਿਆ। ਜੋ ਦਿੱਤਾ ਗਿਆ, ਸੇਮ ਰੇਟ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ ਬੀ ਐਸ ਇਲੈਕਟ੍ਰੋਨਿਕਸ ਤੋਂ। ਅੱਜ ਆਪਣੇ ਕੋਲ ਸਰਦਾਰ ਅਵਤਾਰ ਸਿੰਘ ਜੀ ਆਏ ਨੇ। ਇਹ ਆਏ ਨੇ ਆਪਣੇ ਕੋਲੇ YouTube ਦੇ ਜ਼ਰੀਏ। ਇਹਨਾਂ ਨੇ ਆਪਣੀ ਵੀਡੀਓ ਵਗੈਰਾ ਦੇਖੀ ਆ, ਸੇਵਕ ਸਿੰਘ ਜੀ ਨਾਲ ਜਿਹੜੀ ਵੀਡੀਓ ਆਪਾਂ ਪਾਈ ਸੀ, ਉਹਨਾਂ ਦੇ ਥਰੂ ਆਪਣੇ ਕੋਲ ਆਏ ਨੇ। ਇਹਨਾਂ ਨੂੰ ਡਿਮਾਂਡ ਸੀਗੀ EAPRO ਦੇ inverter ਦੀ, ਬੱਤੀ ਸੌ ਵਾਲਾ ਮਾਡਲ ਜਿਹੜਾ ਤਿੰਨ ਕੇ ਵੀ ਏ ਦਾ M P P T ਦੇ ਵਿੱਚ। ਇਹਨਾਂ ਕੋਲੇ ਪਹਿਲਾਂ ਇੱਕ inverter ਲੱਗਿਆ ਵੀ ਹੋਇਆ ਮਾਈਕਰੋਟੈਕ ਦਾ ਸਰ, ਮਾਈਕਰੋਟੈਕ ਦਾ, ਤੇ ਉਹ M P P T ਨਾ ਹੋਣ ਕਰਕੇ ਪ੍ਰੋਪਰ ਪਰਫਾਰਮੈਂਸ ਨਹੀਂ ਸੀ ਦੇ ਰਿਹਾ, ਤੇ ਜਿਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਆ ਕੇ ਦੱਸਿਆ ਵੀ ਸਾਨੂੰ ਇਸ ਤਰ੍ਹਾਂ ਦੀ ਚੀਜ਼ ਚਾਹੀਦੀ ਹੈਗੀ ਆ।
ਮਾਈਕਰੋਟੈਕ।
ਸਾਡੇ ਕੋਲ ਸਟਾਕ 'ਚ ਨਾ ਹੋਣ ਕਰਕੇ ਇਹਨਾਂ ਨੇ ਸਾਨੂੰ ਚਾਰ ਪੰਜ ਦਿਨ ਪਹਿਲਾਂ ਆ ਕੇ ਦੱਸਿਆ ਤੇ ਸਾਡੇ ਕੋਲ ਸਟਾਕ 'ਚ ਨਹੀਂ ਸੀ। ਅੱਜ ਸਾਡੇ ਕੋਲ ਪੀਸ ਸਟਾਕ ਦੇ ਵਿੱਚ ਆ ਚੁੱਕੇ ਨੇ ਤੇ ਇਹਨਾਂ ਨੇ ਇਹ ਚੀਜ਼ ਸਾਡੇ ਕੋਲ ਲਈ ਆ। ਸਰਦਾਰ ਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹਦੇ ਬਾਰੇ ਤੇ ਕਿੱਦਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕੀਤਾ?
ਮੈਂ ਅਸੀਂ YouTube ਤੋਂ ਸਰਚ ਕੀਤੀ ਸੀ ਕਿ ਕਿਹੜਾ ਮੈਨੂੰ ਫਿੱਟ ਰਹੇਗਾ।
ਹਾਂਜੀ ਠੀਕ ਹੈ ਜੀ।
ਕੁਝ ਲੋਕਾਂ ਨੇ ਦੱਸਿਆ ਕਿ ਦਾਣਾ ਮੰਡੀ 'ਚ U T L ਵਾਲੇ।
U T L. U T L, ਹਾਂਜੀ
ਉਹਦੇ ਬਾਅਦ ਮੈਂ ਦੇਖਿਆ ਉਹ ਸਪੋਰਟ ਘੱਟ ਆ ਤੇ ਕਹਿੰਦੇ ਇਹ ਲੈ ਲਓ, ਜ਼ਿਆਦਾ ਸਪੋਰਟ ਕਰੇਗਾ।
ਹਾਂਜੀ, ਇਹਦੀ ਪਾਵਰ ਜਿਹੜੀ ਹੈਗੀ ਆ, ਪੈਨਲ ਸਪੋਰਟ ਜਿਹੜੀ ਹੈਗੀ ਆ, U T L ਨਾਲੋਂ ਜ਼ਿਆਦਾ ਤੇ ਸਾਈਜ਼ ਦੇ ਵਿੱਚ ਵੀ ਉਹਦੇ ਨਾਲ ਕੰਪੈਕਟ ਆ ਔਰ ਪਰਫਾਰਮੈਂਸ ਉਹਦੇ ਨਾਲੋਂ ਜ਼ਿਆਦਾ ਹੈ ਔਰ ਇਹਦੀ ਡਿਊਰੇਬਿਲਟੀ U T L ਨਾਲੋਂ ਜ਼ਿਆਦਾ ਹੈ, ਤੇ ਇਸ ਲਈ ਅਸੀਂ ਵੀ ਇਹੀ ਪ੍ਰੈਫਰ ਕਰਦੇ ਹਾਂ ਵੀ ਇਹ ਚੀਜ਼ ਲਗਾਈ ਜਾਵੇ।
ਹਾਂ। ਹਾਂ,
ਤੇ
ਮੈਂ ਤਾਂ ਸਿਰਫ ਆਪਣੀ ਵਰਕਸ਼ਾਪ ਦੇਖ ਕੇ ਜ਼ਿਆਦਾ ਆਇਆ ਕਿ ਕੋਈ ਪ੍ਰੋਬਲਮ ਹੋਏਗੀ ਬੰਦਾ ਦੇਖ ਸਕਦਾ, ਦੱਸ ਸਕਦਾ, ਟੈਕਨੀਕਲੀ ਬੰਦਾ ਦੱਸ ਸਕਦਾ ਹੈਗਾ।
ਹਾਂਜੀ, ਹਾਂ, ਆਪਣੇ ਕੋਲ ਆਪਣਾ ਵਰਕਸ਼ਾਪ ਦਾ ਵੀ ਸਾਰਾ ਟੈਕਨੀਕਲ ਆਪਾਂ ਖੁਦ ਹੈਗੇ ਆ। ਬਿਲਕੁਲ
ਮੇਨ ਕਾਰਨ ਆਹੀ ਰਿਹਾ।
ਠੀਕ ਹੈ ਜੀ, ਵੀ ਆਪਣਾ ਟੈਕਨੀਕਲ ਹੈਗੇ ਆ, ਆਪਾਂ ਨੂੰ ਸਾਰੀ ਜਾਣਕਾਰੀ ਹੈਗੀ ਇਸ ਚੀਜ਼ ਬਾਰੇ, ਤੇ ਕੱਲ੍ਹ ਨੂੰ ਕੋਈ ਪਰੇਸ਼ਾਨੀ, ਕੋਈ ਦਿੱਕਤ ਪਰੇਸ਼ਾਨੀ ਵੀ ਆਉਂਦੀ ਤਾਂ ਆਪਾਂ ਉਸ ਚੀਜ਼ ਨੂੰ ਹੈਂਡਲ ਕਰ ਸਕਦੇ ਹਾਂ, ਕਿਉਂਕਿ ਆਪਣਾ ਇਕੱਲਾ ਟ੍ਰੇਡਿੰਗ ਦਾ ਕੰਮ ਨਹੀਂ, ਆਪਣਾ ਨਾਲ ਸੇਲ ਔਰ ਸਰਵਿਸ ਦੋਨਾਂ ਦਾ ਕੰਮ ਆਪਣੇ ਕੋਲੇ। ਆਪਾਂ ਰਿਪੇਅਰ ਦਾ ਵੀ ਕੰਮ ਕਰਦੇ ਹਾਂ, ਸੇਲ ਦਾ ਵੀ ਕੰਮ ਕਰਦੇ ਹਾਂ। ਇਸ ਲਈ ਅਸੀਂ ਜੋ ਵੀ ਚੀਜ਼ ਸੇਲ ਕਰਦੇ ਹਾਂ, ਸੇਲ ਕਰਨ ਤੋਂ ਪਹਿਲਾਂ ਅਸੀਂ ਉਸ ਚੀਜ਼ ਦੀ ਪ੍ਰੋਪਰ ਆਪ ਪਰਫਾਰਮੈਂਸ ਉਹਦੀ ਚੈੱਕ ਕਰਦੇ ਹਾਂ, ਲੋਡ ਵਗੈਰਾ ਪਾ ਕੇ ਸਾਰਾ ਕੁਝ ਚੈੱਕ ਕਰਕੇ ਫਿਰ ਹੀ ਅਸੀਂ ਕਸਟਮਰ ਨੂੰ ਅੱਗੇ ਕਹਿੰਦੇ ਹਾਂ ਵੀ ਆਹ ਚੀਜ਼ ਤੁਹਾਡੇ ਲੈਣ ਯੋਗ ਹੈਗੀ ਹੈ ਔਰ ਇਸ ਚੀਜ਼ ਨੂੰ ਅਸੀਂ ਲਗਾ ਸਕਦੇ ਹੋ ਤੁਸੀਂ। ਤੇ ਇਹ ਚੀਜ਼ ਆਪਾਂ ਸੇਲ ਕੀਤੀ ਹੈ ਤੇ ਸਰਦਾਰ ਜੀ ਨੇ ਜੋ ਚੀਜ਼ ਆਪਣੇ ਕੋਲ ਮੰਗੀ, ਆਪਾਂ ਸੇਮ ਉਹੀ ਚੀਜ਼ ਸਰਦਾਰ ਜੀ ਨੂੰ ਦਿੱਤੀ ਔਰ ਬਿੱਲ ਕੱਟ ਕੇ ਨਾਲ ਦਿੱਤਾ। ਜੋ ਰੇਟ ਤੁਹਾਨੂੰ ਦੱਸਿਆ ਗਿਆ, ਸੇਮ ਰੇਟ ਦਿੱਤਾ ਜੀ। ਜੋ ਵੀਡੀਓ 'ਚ ਰੇਟ ਦਿੱਤਾ ਗਿਆ, ਉਹੀ ਰੇਟ ਦਿੱਤਾ ਜੀ।
ਸੇਮ।
ਬਿੱਲ ਕੱਟ ਕੇ ਨਾਲ ਦਿੱਤਾ ਜੀ। ਜੀ ਐਸ ਟੀ ਨਾਲ ਉੱਪਰ ਲਾ ਕੇ ਦਿੱਤੀ ਹੈ। ਕੋਈ ਉਹਦੇ ਵਿੱਚ ਕੋਈ ਰੇਟ ਦੇ ਵਿੱਚ ਵਾਧਾ ਕੁਛ ਨਹੀਂ ਕੀਤਾ ਗਿਆ। ਜੋ ਦਿੱਤਾ ਗਿਆ, ਸੇਮ ਰੇਟ ਦਿੱਤਾ ਗਿਆ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਚੰਗੀ ਲੱਗਦੀ ਹੈ, ਚੰਗੀ ਲੱਗਦੀ ਹੈ, ਕਿੱਦਾਂ ਦੀ ਲੱਗਦੀ ਆ, ਤੁਸੀਂ ਉਹਦੇ ਬਾਰੇ ਸਾਡੇ ਵੀਡੀਓ 'ਤੇ ਜਾ ਕੇ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਬਾਕੀ ਇਸ ਤਰ੍ਹਾਂ ਦੀ ਚੀਜ਼ ਹੋਰ ਲੈਣ ਵਾਸਤੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਸਾਡੀ ਦੁਕਾਨ ਤੇ। ਧੰਨਵਾਦ।